ਅਠਾਰਾਂ ਸਾਲ ਦੀ ਜਵਾਨ ਭੈਣ ਬੈੱਡ ਤੇ ਪਈ ਫੋਨ ਚਲਾ ਰਹੀ ਸੀ ਕਿ ਘਰ ਦੇ ਵਿੱਚ ਆਇਆ ਹੋਇਆ ਉਸਦਾ ਭਰਾ ਰਾਤ ਦੇ ਸਮੇਂ ਉਹਦੇ ਕਮਰੇ ਦੇ ਵਿੱਚ ਆਉਂਦਾ ਹੈ ਅਤੇ ਇਹ ਸੋਚ ਕੇ ਉਹ ਜਾਂਦਾ ਹੈ ਕਿ ਮੈਂ ਅੱਜ ਇਸ ਨੂੰ ਪ੍ਰਪੋਜ਼ ਕਰਾਂਗਾ। ਭਰਾ ਤੇ ਭੈਣ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਇਹ ਖਬਰ ਜਦੋਂ ਇਸ ਬਾਰੇ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਸਾਡੇ ਘਰ ਦੇ ਵਿੱਚ ਇਹ ਹੋ ਕੀ ਰਿਹਾ ਸੀ। ਕਮਰੇ ਦੇ ਵਿੱਚ ਪਈ ਆਪਣੀ ਭੈਣ ਨੂੰ ਪ੍ਰਪੋਜ਼ ਕਰਨ ਦੇ ਲਈ ਗਿਆ ਇਹ ਭਰਾ ਆਪਣੀ ਇੱਛਾ ਜ਼ਾਹਿਰ ਕਰਦਾ ਹੈ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦਾ। ਭੈਣ ਵੀ ਮੁਸਕਰਾਉਂਦੀ ਹੈ, ਹੱਸਦੀ ਹੈ ਤੇ ਆਖਦੀ ਹੈ ਕਿ ਮੈਂ ਵੀ ਇਸ ਕੰਮ ਦੇ ਲਈ ਰਾਜ਼ੀ ਹਾਂ। ਇਹ ਸ਼ਬਦ ਸੁਣ ਕੇ ਕਿਸੇ ਦੇ ਵੀ ਸੀਨੇ ਦੇ ਉੱਪਰ ਪੱਥਰ ਡਿੱਗ ਜਾਵੇ ਕਿ ਆਖਿਰਕਾਰ ਇਹ ਕੁੜੀ ਮੁੰਡਾ ਜੋ ਕਿ ਜਵਾਨੀ ਦੀ ਦਹਲੀਜ਼ ਦੇ ਉੱਪਰ ਹੀ ਸੀ, ਉਹਨਾਂ ਦੇ ਵੱਲੋਂ ਗਲਤ ਕਦਮ ਚੱਕਿਆ ਜਾ ਰਿਹਾ ਸੀ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਮੇਰਾ ਭਰਾ ਹੈ, ਭਰਾ ਨੇ ਵੀ ਇਹ ਨਹੀਂ ਸੋਚਿਆ ਕਿ ਇਹ ਮੇਰੀ ਭੈਣ ਹੈ। ਦਰਅਸਲ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਸਨ। ਮਾਮੇ ਦੇ ਘਰ ਗਿਆ ਸੀ ਇਹ ਮੁੰਡਾ, ਆਪਣੀ ਮਾਮੇ ਦੀ ਕੁੜੀ ਦੇ ਨਾਲ ਹੀ ਗਲਤ ਸੰਬੰਧ ਬਣਾ ਰਿਹਾ ਸੀ ਅਤੇ ਇਸ ਦੇ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਵੀ ਪਤਾ ਲੱਗ ਗਿਆ ਸੀ। ਕਪੂਰਥਲਾ ਦੇ ਇੱਕ ਪਿੰਡ ਦੀ ਇਹ ਸੱਚੀ ਘਟਨਾ ਜਿਹਦਾ ਖੁਲਾਸਾ ਉਦੋਂ ਹੋਇਆ ਜਦੋਂ ਇਹ ਮੁੰਡਾ ਜਿਹੜਾ ਜਿਸ ਦਾ ਨਾਮ ਸੁਖਵੰਤ ਸਿੰਘ ਸੀ, ਬੀਕਾਮ ਦੀ ਪੜ੍ਹਾਈ ਕਰ ਰਿਹਾ ਸੀ ਅਤੇ ਇਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਕਾਲਜ ਦੇ ਵਿੱਚ ਹੀ ਮੇਰੀ ਮਾਮੇ ਦੀ ਕੁੜੀ ਵੀ ਪੜ੍ਹ ਰਹੀ ਹੈ। ਹੌਲੀ-ਹੌਲੀ ਦੋਹਾਂ ਨੇ ਮਿਲਣਾ ਸ਼ੁਰੂ ਕੀਤਾ। ਸਾਰਿਆਂ ਨੂੰ ਇਹੀ ਲੱਗਿਆ ਕਿ ਇਹ ਭੈਣ ਭਰਾ ਪੜ੍ਹਾਈ ਦੇ ਚੱਲਦੇ ਹੋਏ ਇੱਕ ਦੂਸਰੇ ਦੇ ਨਾਲ ਕਿਤਾਬਾਂ ਸਾਂਝੀਆਂ ਕਰ ਰਹੇ ਨੇ, ਨੋਟਸ ਸਾਂਝੇ ਕਰ ਰਹੇ ਨੇ, ਆਪਣਾ ਭਵਿੱਖ ਬਣਾਉਣ ਦੇ ਲਈ ਸੁਪਨੇ ਦੇਖ ਰਹੇ ਨੇ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਦੋਵੇਂ ਜਾਣੇ ਗਲਤ ਗੱਲਾਂ ਕਰਨ ਲੱਗ ਪੈਂਦੇ ਨੇ। ਜਦੋਂ ਵੀ ਭਰਾ ਕੋਈ ਗਲਤ ਅਤੇ ਗੰਦੀ ਵੀਡੀਓ ਦੇਖਦਾ ਸੀ, ਆਪਣੀ ਭੈਣ ਨੂੰ ਇਸ ਬਾਰੇ ਦੱਸਦਾ ਸੀ, ਜੋ ਕਿ ਉਸਦੇ ਮਾਮੇ ਦੀ ਹੀ ਕੁੜੀ ਸੀ। ਕਾਲਜ ਦੇ ਵਿੱਚ ਉਹ ਅਕਸਰ ਹੀ ਇਕੱਠੇ ਦਿਖਾਈ ਦਿੰਦੇ। ਦੇਖਣ ਵਾਲੇ ਨੂੰ ਇਹੀ ਪਤਾ ਸੀ ਸਿਰਫ ਕਿ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ ਅਤੇ ਰਿਸ਼ਤਾ ਇਹਨਾਂ ਦਾ ਭੈਣ ਭਰਾ ਦਾ। ਮਾਪਿਓ ਨੇ ਵੀ ਕਦੇ ਇਤਰਾਜ਼ ਨਹੀਂ ਕੀਤਾ ਕਿ ਇਹ ਪੜ੍ਹਾਈ ਦੀ ਹੀ ਗੱਲਾਂ ਕਰਦੇ ਹੋਣਗੇ, ਹਮੇਸ਼ਾ ਕਿਤਾਬਾਂ ਚੱਕ ਕੇ ਬੈਠਦੇ ਨੇ। ਤੇ ਹੌਲੀ-ਹੌਲੀ ਇਸ ਤੇ ਚੱਲਦੇ ਹੋਏ ਹੁਣ ਸੁਖਵੰਤ ਸਿੰਘ ਨੇ ਆਪਣੇ ਮਾਮੇ ਦੇ ਘਰ ਜਾਣਾ ਸ਼ੁਰੂ ਕਰ ਦਿੱਤਾ ਸੀ। ਉਸਦੇ ਮਾਮੇ ਦਾ ਕਹਿਣਾ ਸੀ ਕਿ ਸਾਨੂੰ ਇਹੀ ਸੀ ਕਿ ਪੜ੍ਹਾਈ ਦੇ ਚੱਲਦੇ ਹੋਏ ਉਹ ਵਾਰ-ਵਾਰ ਇੱਥੇ ਚੱਕਰ ਕੱਟ ਰਿਹਾ। ਹੌਲੀ-ਹੌਲੀ ਕਰਦੇ ਹੋਏ ਪਤਾ ਲੱਗਿਆ ਕਿ ਉਹ ਛੇ ਕੁ ਮਹੀਨੇ ਦੇ ਲਈ ਵਿਦੇਸ਼ ਵੀ ਚਲੇ ਗਏ ਤੇ ਪਿੱਛੋਂ ਹੁਣ ਜਦੋਂ ਸੁਖਵੰਤ ਸਿੰਘ ਨਾਜਾਇਜ਼ ਸੰਬੰਧ ਬਣਾ ਬੈਠਾ ਸੀ ਉਹਨਾਂ ਦੀ ਹੀ ਧੀ ਦੇ ਨਾਲ, ਇੱਕ ਦਿਨ ਹੋਇਆ ਇਹ ਕਿ ਦੋਵੇਂ ਜਾਣੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਗਲਤ ਸੰਬੰਧਾਂ ਦੇ ਵਿੱਚ ਸੀ। ਇਹ ਆਪਣੇ ਮੁੰਡਾ ਆਪਣੇ ਮਾਮੇ ਦੇ ਘਰ ਗਿਆ ਹੋਇਆ ਸੀ ਅਤੇ ਰਾਤ ਦੇ ਸਮੇਂ ਆਪਣੀ ਭੈਣ ਦੇ ਕਮਰੇ ਦੇ ਵਿੱਚ ਗਿਆ। ਹੁਣ ਪਿਓ ਦੇ ਵੱਲੋਂ ਦੇਖਿਆ ਗਿਆ, ਜਿਨ੍ਹਾਂ ਦਾ ਨਾਮ ਦਵਿੰਦਰ ਹੈ, ਉਹ ਦੱਸਦੇ ਨੇ ਕਿ ਇੱਕ ਦਿਨ ਮੈਂ ਜਦੋਂ ਝਾਕ ਕੇ ਦੇਖਿਆ ਤਾਂ ਉਹ ਗਲਤ ਸੰਬੰਧ ਬਣਾ ਰਹੇ ਸਨ ਜਾਂ ਬਣਾ ਕੇ ਹਟ ਗਏ ਸੀ। ਇਹੋ ਜਿਹੀ ਘਟਨਾ ਉਹਨਾਂ ਨੇ ਦੇਖ ਲਈ ਸੀ ਅੱਖੀਂ ਅਤੇ ਉਸ ਮਗਰੋਂ ਨਾ ਸਿਰਫ ਉਹਨਾਂ ਨੇ ਆਪਣੇ ਭਾਂਜੇ ਸੁਖਵੰਤ ਸਿੰਘ ਦੀ ਕੁੱਟਮਾਰ ਕੀਤੀ, ਸਗੋਂ ਰਾਤ ਦੇ ਸਮੇਂ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਇਸ ਦੇ ਬਾਰੇ ਉਹਨਾਂ ਨੇ ਆਪਣੀ ਭੈਣ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਦੱਸਿਆ ਕਿ ਇਹ ਗੁਲ ਖਿਲਾ ਰਿਹਾ ਸੀ। ਦੋਹਾਂ ਪਰਿਵਾਰਾਂ ਦੇ ਵਿੱਚ ਨਫ਼ਰਤ ਵਧਣੀ ਜਾਇਜ਼ ਜਿਹੀ ਗੱਲ ਸੀ। ਮੁੰਡੇ ਦੀ ਮੁੰਡੇ ਨੂੰ ਇਹ ਲੱਗ ਰਿਹਾ ਸੀ ਕਿ ਮੇਰੀ ਬਦਨਾਮੀ ਮੇਰੇ ਮਾਮੇ ਕਰਕੇ ਹੋ ਰਹੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹਨੇ ਕਿੰਨਾ ਗਲਤ ਕਦਮ ਚੁੱਕਿਆ।
ਇਸ ਦੇ ਚਲਦੇ ਹੋਏ ਹੁਣ ਮਾਮੇ ਨੇ ਅਫਰਾ ਤਫਰੀ ਦੇ ਵਿੱਚ ਆਪਣੀ ਧੀ ਦਾ ਵਿਆਹ ਵੀ ਰੱਖ ਦਿੱਤਾ, ਵਿਆਹ ਕਰ ਦਿੱਤਾ ਗਿਆ ਉਸ ਦਾ, ਪਰ ਕਿਸੇ ਨੂੰ ਵੀ ਇਸ ਬਾਰੇ ਦੱਸਿਆ ਨਹੀਂ ਗਿਆ ਸੀ, ਖਾਸ ਕਰ ਇਸ ਮੁੰਡੇ ਨੂੰ। ਪਰ ਹੁਣ ਜਦੋਂ ਸੁਖਵੰਤ ਸਿੰਘ ਨੂੰ ਪਤਾ ਲੱਗਿਆ ਕਿ ਉਸ ਦੀ ਉਸ ਭੈਣ ਦਾ ਵਿਆਹ ਕਰ ਦਿੱਤਾ ਗਿਆ, ਨਾਲ ਹੀ ਉਸ ਦੀ ਬਦਨਾਮੀ ਵੀ ਹੋ ਰਹੀ ਹੈ, ਘਰ ਅਤੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੂੰ ਬੁਲਾਇਆ ਵੀ ਨਹੀਂ ਗਿਆ, ਤਾਂ ਇਸ ਦੇ ਚਲਦੇ ਹੋਏ ਹੁਣ ਉਸ ਦੇ ਵੱਲੋਂ ਰਾਤ ਦੇ ਸਮੇਂ ਇੱਕ ਦਿਨ ਫੇਰ ਆਪਣੇ ਮਾਮੇ ਦੇ ਘਰ ਜਾਇਆ ਜਾਂਦਾ ਹੈ। ਖਿੜਕੀ ਦੇ ਰਾਹੀਂ ਉਹ ਅੰਦਰ ਦਾਖਲ ਹੁੰਦਾ ਹੈ ਅਤੇ ਉੱਥੇ ਜਾ ਕੇ ਉਹ ਜਦੋਂ ਉਸ ਦੇ ਮਾਮੇ ਦੇ ਵੱਲੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਗੋਲੀ ਚਲਾ ਦਿੰਦਾ ਹੈ। ਜ਼ਖਮੀ ਹਾਲਤ ਦੇ ਵਿੱਚ ਪਏ ਦਵਿੰਦਰ ਦੇ ਵੱਲੋਂ ਹਸਪਤਾਲ ਵਿਖੇ ਜੋ ਕਿ ਜੇਰੇ ਇਲਾਜ ਨੇ ਦੱਸਿਆ ਗਿਆ ਕਿ ਮੇਰੇ ਭਾਣਜੇ ਦੇ ਵੱਲੋਂ ਕਿੰਨੀ ਵੱਡੀ ਗਲਤ ਕਰਤੂਤ ਕੀਤੀ ਗਈ। ਉਹ ਦੱਸਦੇ ਨੇ ਕਿ ਮੈਂ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਅਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਉਸ ਦੇ ਭਾਣਜੇ ਸੁਖਵੰਤ ਸਿੰਘ ਨੇ ਉਸ ਦੀ ਹੀ ਧੀ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਹੈ, ਤਾਂ ਉਸ ਮਗਰੋਂ ਉਹਨਾਂ ਨੇ ਉਸ ਤੋਂ ਛੁਟਕਾਰਾ ਪਾਉਣ ਦੇ ਲਈ ਹੀ ਇਹ ਸਭ ਕੁਝ ਕੀਤਾ ਸੀ। ਆਪਣੀ ਧੀ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੀ ਖਾਤਰ ਹੀ ਉਸ ਦਾ ਵਿਆਹ ਕੀਤਾ ਗਿਆ ਸੀ, ਪਰ ਇਹ ਸਭ ਕੁਝ ਉਸ ਤੋਂ ਬਾਅਦ ਵਾਪਰ ਗਿਆ। ਉਹ ਗੋਲੀ ਚਲਾ ਕੇ ਫਰਾਰ ਹੋ ਗਿਆ, ਮਾਮੇ ਨੂੰ ਜ਼ਖਮੀ ਕਰ ਗਿਆ। ਲੋਕਾਂ ਦੇ ਵੱਲੋਂ ਰੌਲਾ ਸੁਣ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸੁਖਵੰਤ ਸਿੰਘ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਲਿਆਂਦਾ ਗਿਆ। ਦੋ ਹਜ਼ਾਰ ਪੱਚੀ ਜਨਵਰੀ ਦੀ ਹੀ ਇਹ ਘਟਨਾ, ਲੋਹੜੀ ਵਾਲੇ ਦਿਨ ਹੀ ਇਹ ਘਰ ਦੇ ਅੰਦਰ ਦਾਖਲ ਹੋ ਕੇ ਗੋਲੀ ਚਲਾਉਂਦਾ ਅਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਚੁੱਕਿਆ ਇਹ ਮੁੰਡਾ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰਨਾ ਵੀ ਭੁੱਲ ਚੁੱਕਿਆ ਅਤੇ ਹੁਣ ਇੱਕ ਜ਼ੁਲਮ ਦੀ ਦੁਨੀਆ ਦੇ ਵਿੱਚ ਵੀ ਉਸਨੇ ਕਦਮ ਰੱਖ ਦਿੱਤਾ, ਜਦੋਂ ਆਪਣੇ ਹੀ ਮਾਮੇ ਦੇ ਉੱਪਰ ਉਸਨੇ ਗੋਲੀਆਂ ਚਲਾਈਆਂ ਨੇ। ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਯਕੀਨਨ ਹੀ ਹਰੇਕ ਦਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਇਹਨਾਂ ਰਿਸ਼ਤੇਦਾਰਾਂ ਤੱਕ ਨੂੰ ਨਹੀਂ ਰੱਖ ਸਕਦੇ, ਜੋ ਕਿ ਆਪਸ ਦੇ ਵਿੱਚ ਭੈਣ ਭਰਾ ਹੀ ਲੱਗਦੇ ਹੁੰਦੇ ਨੇ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਫੋਨ ਦੇ ਉੱਪਰ ਕੀ ਕਰ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਉਸ ਦਾ ਇਸਤੇਮਾਲ ਕਰ ਰਹੇ ਨੇ, ਪੜ੍ਹਾਈ ਦੀ ਥਾਂ ਤੇ ਉਹ ਕਿਹੜੀਆਂ ਗੱਲਾਂ ਕਰ ਰਹੇ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਦੇਖਣਾ ਮਾਂ-ਪਿਓ ਦਾ ਬੇਹੱਦ ਹੀ ਵੱਡਾ ਫਰਜ਼ ਹੈ। ਦੇਖਣਾ ਬਣਦਾ ਹੈ ਕਿ ਬੱਚੇ ਫੋਨ ਦੇ ਉੱਪਰ ਕੀ ਚਲਾ ਰਹੇ ਨੇ, ਕਿਸ ਦੇ ਨਾਲ ਉਹ ਕੀ ਗੱਲਬਾਤ ਕਰ ਰਹੇ ਨੇ, ਭਾਵੇਂ ਉਹ ਭੈਣ ਭਰਾ ਹੀ ਕਿਉਂ ਨਾ ਹੋਵੇ, ਕਿਉਂਕਿ ਇਹ ਕੋਈ ਪਹਿਲੀ ਖਬਰ ਨਹੀਂ ਹੈ ਜਿੱਥੇ ਘਰ ਦੇ ਵਿੱਚ ਰਹਿੰਦੇ ਕਿਸੇ ਰਿਸ਼ਤੇਦਾਰ ਦੇ ਵੱਲੋਂ, ਕਿਸੇ ਆਏ ਹੋਏ ਰਿਸ਼ਤੇਦਾਰ ਦੇ ਵੱਲੋਂ ਕੁੜੀਆਂ ਦੇ ਨਾਲ ਗਲਤ ਕੀਤਾ ਗਿਆ ਹੋਵੇ। ਪਹਿਲਾਂ ਵੀ ਇੱਕ ਇਹੋ ਜਿਹੀ ਖਬਰ ਅਸੀਂ ਤੁਹਾਡੇ ਸਾਹਮਣੇ ਰੱਖ ਚੁੱਕੇ ਹਾਂ, ਜਿੱਥੇ ਬੇਅੰਤ ਕੌਰ ਨਾਮ ਦੀ ਮਾਂ ਦੇ ਵੱਲੋਂ ਆਪਣੀ ਹੀ ਧੀ ਦੇ ਢਿੱਡੋਂ ਜੰਮੇ ਬੱਚੇ ਨੂੰ ਮਾਰਿਆ ਗਿਆ ਅਤੇ ਘਰ ਦੇ ਵਿੱਚ ਰੱਖੇ ਹੋਏ ਆਪਣੇ ਭੈਣ ਦੇ ਮੁੰਡੇ ਬਖਸ਼ਿੰਦਰ ਸਿੰਘ ਮਾਨ ਨੂੰ ਬਚਾਇਆ ਗਿਆ। ਉਸਨੇ ਨਹੀਂ ਦੱਸਿਆ ਸੀ ਕਿ ਇਹ ਬੱਚਾ ਉਸ ਦਾ ਹੀ ਹੈ, ਪਰ ਉਸ ਦੀ ਤੇਰਾਂ ਸਾਲ ਦੀ ਕੁੜੀ ਦੇ ਨਾਲ ਘਰ ਦੇ ਵਿੱਚ ਹੀ ਗਲਤ ਹੁੰਦਾ ਰਿਹਾ। ਇੱਥੇ ਵੀ ਮਾਮੇ ਨੂੰ ਇਹੀ ਸੀ ਕਿ ਪੜ੍ਹਾਈ ਦੇ ਚਲਦੇ ਹੋਏ ਇਕੱਠੇ ਬੀਕਾਮ ਕਰ ਰਹੇ ਨੇ ਇੱਕੋ ਕਾਲਜ ਦੇ ਵਿੱਚ, ਰਿਸ਼ਤੇਦਾਰੀ ਵੀ ਬਣਦੀ ਹੈ, ਉਹ ਵੀ ਮੇਰੀ ਭੈਣ ਲੱਗਦੀ ਹੈ, ਭੈਣ ਦਾ ਹੀ ਮੁੰਡਾ ਹੈ ਤੇ ਵੀ ਆਪਸ ਦੇ ਵਿੱਚ ਭੈਣ ਭਰਾ ਹੀ ਨੇ, ਤਾਂ ਕੋਈ ਗੱਲ ਨਹੀਂ ਜੇਕਰ ਉਹ ਇਕੱਠੇ ਬੈਠੇ ਵੀ ਨੇ, ਇਕੱਠੇ ਫੋਨ ਤੇ ਗੱਲ ਕਰ ਰਹੇ ਨੇ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹਨਾਂ ਦੋਵਾਂ ਦੇ ਦਿਲ ਅਤੇ ਦਿਮਾਗ ਦੇ ਵਿੱਚ ਕਿੰਨੀ ਗੰਦੀ ਸੋਚ ਚੱਲ ਰਹੀ ਹੈ, ਜਿਨ੍ਹਾਂ ਨੇ ਹਰੇਕ ਰਿਸ਼ਤੇ ਨੂੰ ਤਾਰ-ਤਾਰ ਕਰਦੇ ਹੋਏ ਆਪਣੀ ਨਾਸਮਝੀ ਦੇ ਕਾਰਨ ਰਿਸ਼ਤੇਦਾਰੀ ਵੀ ਖਰਾਬ ਕਰ ਲਈ ਅਤੇ ਆਪਣੀ ਜ਼ਿੰਦਗੀ ਵੀ। ਅਠਾਰਾਂ ਸਾਲ ਦੀ ਜਵਾਨ ਭੈਣ ਬੈੱਡ ਤੇ ਪਈ ਫੋਨ ਚਲਾ ਰਹੀ ਸੀ ਕਿ ਘਰ ਦੇ ਵਿੱਚ ਆਇਆ ਹੋਇਆ ਉਸਦਾ ਭਰਾ ਰਾਤ ਦੇ ਸਮੇਂ ਉਹਦੇ ਕਮਰੇ ਦੇ ਵਿੱਚ ਆਉਂਦਾ ਹੈ ਅਤੇ ਇਹ ਸੋਚ ਕੇ ਉਹ ਜਾਂਦਾ ਹੈ ਕਿ ਮੈਂ ਅੱਜ ਇਸ ਨੂੰ ਪ੍ਰਪੋਜ਼ ਕਰਾਂਗਾ। ਭਰਾ ਤੇ ਭੈਣ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਇਹ ਖਬਰ ਜਦੋਂ ਇਸ ਬਾਰੇ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਸਾਡੇ ਘਰ ਦੇ ਵਿੱਚ ਇਹ ਹੋ ਕੀ ਰਿਹਾ ਸੀ। ਕਮਰੇ ਦੇ ਵਿੱਚ ਪਈ ਆਪਣੀ ਭੈਣ ਨੂੰ ਪ੍ਰਪੋਜ਼ ਕਰਨ ਦੇ ਲਈ ਗਿਆ ਇਹ ਭਰਾ ਆਪਣੀ ਇੱਛਾ ਜ਼ਾਹਿਰ ਕਰਦਾ ਹੈ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦਾ। ਭੈਣ ਵੀ ਮੁਸਕਰਾਉਂਦੀ ਹੈ, ਹੱਸਦੀ ਹੈ ਤੇ ਆਖਦੀ ਹੈ ਕਿ ਮੈਂ ਵੀ ਇਸ ਕੰਮ ਦੇ ਲਈ ਰਾਜ਼ੀ ਹਾਂ। ਇਹ ਸ਼ਬਦ ਸੁਣ ਕੇ ਕਿਸੇ ਦੇ ਵੀ ਸੀਨੇ ਦੇ ਉੱਪਰ ਪੱਥਰ ਡਿੱਗ ਜਾਵੇ ਕਿ ਆਖਿਰਕਾਰ ਇਹ ਕੁੜੀ ਮੁੰਡਾ ਜੋ ਕਿ ਜਵਾਨੀ ਦੀ ਦਹਿਲੀਜ਼ ਦੇ ਉੱਪਰ ਹੀ ਸੀ, ਉਹਨਾਂ ਦੇ ਵੱਲੋਂ ਗਲਤ ਕਦਮ ਚੱਕਿਆ ਜਾ ਰਿਹਾ ਸੀ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਮੇਰਾ ਭਰਾ ਹੈ, ਭਰਾ ਨੇ ਵੀ ਇਹ ਨਹੀਂ ਸੋਚਿਆ ਕਿ ਇਹ ਮੇਰੀ ਭੈਣ ਹੈ। ਦਰਅਸਲ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਸਨ। ਮਾਮੇ ਦੇ ਘਰ ਗਿਆ ਸੀ ਇਹ ਮੁੰਡਾ, ਆਪਣੀ ਮਾਮੇ ਦੀ ਕੁੜੀ ਦੇ ਨਾਲ ਹੀ ਗਲਤ ਸਬੰਧ ਬਣਾ ਰਿਹਾ ਸੀ ਅਤੇ ਇਸ ਦੇ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਵੀ ਪਤਾ ਲੱਗ ਗਿਆ ਸੀ। ਕਪੂਰਥਲਾ ਦੇ ਇੱਕ ਪਿੰਡ ਦੀ ਇਹ ਸੱਚੀ ਘਟਨਾ ਜਿਹਦਾ ਖੁਲਾਸਾ ਉਦੋਂ ਹੋਇਆ ਜਦੋਂ ਇਹ ਮੁੰਡਾ ਜਿਹੜਾ ਜਿਸ ਦਾ ਨਾਮ ਸੁਖਵੰਤ ਸਿੰਘ ਸੀ, ਬੀਕਾਮ ਦੀ ਪੜ੍ਹਾਈ ਕਰ ਰਿਹਾ ਸੀ ਅਤੇ ਇਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਕਾਲਜ ਦੇ ਵਿੱਚ ਹੀ ਮੇਰੀ ਮਾਮੇ ਦੀ ਕੁੜੀ ਵੀ ਪੜ੍ਹ ਰਹੀ ਹੈ। ਹੌਲੀ-ਹੌਲੀ ਦੋਹਾਂ ਨੇ ਮਿਲਣਾ ਸ਼ੁਰੂ ਕੀਤਾ। ਸਾਰਿਆਂ ਨੂੰ ਇਹੀ ਲੱਗਿਆ ਕਿ ਇਹ ਭੈਣ ਭਰਾ ਪੜ੍ਹਾਈ ਦੇ ਚਲਦੇ ਹੋਏ ਇੱਕ ਦੂਸਰੇ ਦੇ ਨਾਲ ਕਿਤਾਬਾਂ ਸਾਂਝੀਆਂ ਕਰ ਰਹੇ ਨੇ, ਨੋਟਸ ਸਾਂਝੇ ਕਰ ਰਹੇ ਨੇ, ਆਪਣਾ ਭਵਿੱਖ ਬਣਾਉਣ ਦੇ ਲਈ ਸੁਪਨੇ ਦੇਖ ਰਹੇ ਨੇ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਦੋਵੇਂ ਜਾਣੇ ਗਲਤ ਗੱਲਾਂ ਕਰਨ ਲੱਗ ਪੈਂਦੇ ਨੇ।